ਮੈਂ ਕੈਨੇਡਾ ਆਰਮਡ ਫੋਰਸਿਸ ਵਿੱਚ ਐਜ਼ ਅ ਲੈਫਟੀਨੈਂਟ ਰੈਂਕ 'ਤੇ ਅਪੁਆਇੰਟ ਹੋਇਆ।
ਤੇ ਕਦੋਂ ਗਏ ਸੀ ਤੁਸੀਂ ਕੈਨੇਡਾ?
ਮੈਂ ਜੈਨ 2019 ਵਿੱਚ ਗਿਆ ਸੀਗਾ ਐਜ਼ ਐਨ ਇੰਟਰਨੈਸ਼ਨਲ ਸਟੂਡੈਂਟ।
ਠੀਕ ਹੈ ਜੀ, ਤੇ ਕਿਵੇਂ ਦਾ ਸਫ਼ਰ ਰਿਹਾ ਹੈ? ਤੁਸੀਂ ਐਜ਼ ਅ ਸਟੂਡੈਂਟ ਗਏ ਸੀ ਤਾਂ ਹੁਣ ਐਜ਼ ਅ ਇੱਕ ਆਫੀਸਰ ਤੁਸੀਂ ਭਰਤੀ ਹੋਏ ਹੋ ਉੱਧਰ।
ਹਾਂਜੀ, ਮਤਲਬ ਸਫ਼ਰ ਤਾਂ ਦੇਖੋ ਜੀ, ਸਟਾਰਟਿੰਗ ਤਾਂ ਪੇਨਫੁਲ ਹੁੰਦਾ ਸਾਰਾ ਨਾ, ਅਤੇ after lots of hard work ਅਤੇ ਇਵੈਂਚੁਅਲੀ ਤੁਹਾਨੂੰ ਜ਼ਰੂਰ ਆਪਣੇ ਮੰਜ਼ਿਲ ਮਿਲਦੀ ਆ। ਅਤੇ ਉਹ with the blessings of my parents and ਮੇਰੇ ਦਾਦਾ ਜੀ ਸਵਰਗੀ ਪੰਡਿਤ ਪਦਮਨਾਥ ਤਿਵਾੜੀ ਜੀ ਅਤੇ ਮੇਰੇ ਨਾਨਾ ਜੀ ਆਪਣੇ ਸ਼੍ਰੀ ਸੋਮਨਾਥ ਚੱਬਾ ਜੀ, ਉਹਨਾਂ ਦੀ ਬਲੈਸਿੰਗ ਦੇ ਨਾਲ ਅਤੇ ਅੱਜ ਮੈਂ ਆਹ ਮੁਕਾਮ ਹਾਸਿਲ ਕੀਤਾ ਹੈ। ਹਾਂਜੀ।
ਤੇ ਸੋਚ ਕੇ ਗਏ ਸੀਗੇ ਇੱਥੋਂ ਕਿ ਮੈਂ ਉੱਧਰ ਕਿ ਲੈਫਟੀਨੈਂਟ ਦਾ ਪੇਪਰ ਕਲੀਅਰ ਕਰਨਾ ਜਾਂ ਉੱਧਰ ਭਰਤੀ ਹੋਣਾ ਹੈ, ਜਾਂ ਕਿਉਂਕਿ ਬਹੁਤ ਜਿਹੜਾ ਪੰਜਾਬੀ ਯੂਥ ਹੈ ਖਾਸ ਕਰ ਉਹ ਟਰੈਕਿੰਗ ਲਈ ਉੱਧਰ ਜਾ ਕੇ ਪ੍ਰਭਾਵਿਤ ਹੁੰਦਾ ਜੀ।
ਮੇਰਾ ਸ਼ੁਰੂ ਤੋਂ ਭਾਜੀ ਆਪਣੇ ਯੂਨੀਕ ਕਰਨ ਦਾ ਇੱਕ ਮੇਰਾ ਏਮ ਸੀਗਾ ਕਿ ਮੈਂ ਮਤਲਬ ਕੁਛ ਵੱਖਰਾ ਕਰਨਾ ਲਾਈਫ ਵਿੱਚ। ਅਤੇ ਦੇਖੋ, ਪ੍ਰੋਬਲਮਸ ਤਾਂ ਜ਼ਰੂਰ ਆਉਂਦੀਆਂ ਸਟਾਰਟਿੰਗ ਵਿੱਚ ਨਾ, ਇਨੀਸ਼ੀਅਲ ਫੇਸ ਵਿੱਚ, ਅਤੇ ਇਵੈਂਚੁਅਲੀ ਆਪਾਂ ਮਤਲਬ Canadian ਆਰਮਡ ਫੋਰਸਿਸ ਵਿੱਚ ਸਾਡੀ ਮਤਲਬ ਸਿਲੈਕਸ਼ਨ ਹੋਈ। ਹਾਂਜੀ।
ਪੁਲਿਸਿੰਗ ਨੂੰ ਕਿਉਂ ਤੁਹਾਡੇ ਵੱਲੋਂ ਸਿਲੈਕਟ ਕੀਤਾ ਗਿਆ ਉੱਧਰ?
ਮੇਰਾ ਭਾਜੀ ਸ਼ੁਰੂ ਤੋਂ ਡ੍ਰੀਮ ਸੀਗਾ ਕਿ ਮੈਂ ਮਤਲਬ ਆਰਮਡ ਫੋਰਸਿਸ ਜਾਂ ਪੁਲਿਸਿੰਗ ਵਿੱਚ ਜਾਣਾ, ਐਜ਼ ਅ ਯੂਨੀਫਾਰਮ ਜੋਬ ਕਰਨੀ ਹੈ। ਹਾਂਜੀ, ਮੈਂ ਆਪਣੀ ਕਮਿਊਨਿਟੀ ਨੂੰ ਸਰਵ ਕਰਨਾ ਚਾਹੁੰਦਾ ਸੀਗਾ ਅਤੇ ਆਪਣੀ ਕਮਿਊਨਿਟੀ ਨੂੰ ਪ੍ਰੋਟੈਕਟ ਕਰਨਾ ਚਾਹੁੰਦਾ ਸੀ ਅਤੇ ਦੇਸ਼ ਲਈ ਕੁਛ ਮੈਂ ਆਪਣੇ ਕੁਛ ਸਰਵ ਕਰਨਾ ਚਾਹੁੰਦਾ ਸੀ, ਕੁਛ ਕੰਟਰੀਬਿਊਟ ਕਰਨਾ ਚਾਹੁੰਦਾ ਸੀ ਮੈਂ ਆਪਣੇ।
ਤੇ ਫਸਟ ਟਾਈਮ 'ਚ ਕਲੀਅਰ ਹੋ ਗਿਆ ਜੀ?
ਹਾਂਜੀ, ਫਸਟ ਟਾਈਮ 'ਚ।
ਆਪਾਂ ਐਕਸਪੀਰੀਅੰਸ ਦੀ ਗੱਲ ਕਰੀਏ ਤਾਂ ਕਿਹੋ ਜਿਹਾ ਐਕਸਪੀਰੀਅੰਸ ਰਿਹਾ? ਕਿਉਂਕਿ ਬਹੁਤ ਸਾਰੀਆਂ ਜਦੋਂ ਮੰਜ਼ਿਲਾਂ ਵੱਡੀਆਂ ਹੁੰਦੀਆਂ ਨੇ ਤਾਂ ਦਿੱਕਤਾਂ ਵੀ ਬਹੁਤ ਸਾਰੀਆਂ ਹੁੰਦੀਆਂ ਨੇ।
ਹਾਂਜੀ, ਐਜ਼ I said ਕਿ ਪ੍ਰੋਬਲਮ ਜ਼ਰੂਰ ਆਉਂਦੀਆਂ, ਬਟ ਆਪਾਂ ਨੂੰ ਉਹੀ ਹੌਸਲੇ ਬੁਲੰਦ ਰੱਖਣੇ ਪੈਂਦੇ ਆ ਕਿ ਬਸ that's it. ਹਾਂਜੀ।
ਫੈਮਿਲੀ 'ਚ ਪਹਿਲਾਂ ਵੀ ਹੈ ਕੋਈ ਪੁਲਿਸ ਵਿੱਚ ਜਾਂ?
ਨਹੀਂ, ਫੈਮਿਲੀ 'ਚ ਹਾਂਜੀ, ਫਸਟ ਹੀ।
ਪੰਜਾਬ 'ਚ ਜਾਂ ਫੋਰਨ?
ਪੰਜਾਬ 'ਚ ਹਾਂਜੀ ਹੋਣਗੇ ਕਪਲ ਆਫ, ਬਟ ਹਾਂਜੀ ਪਿੰਡ 'ਚ ਨਹੀਂ ਹੈਗਾ।
ਯੂਥ ਨੂੰ ਫਿਰ ਕੀ ਮੈਸੇਜ ਕਨਵੇ ਕਰਨਾ ਚਾਹੋਗੇ?
ਯੂਥ ਨੂੰ ਮੈਂ ਇਹੀ ਕਹਿਣਾ ਕਿ ਜੇ ਮੇਰੇ ਵਰਗੀ ਨਾਚੀਜ਼ ਚੀਜ਼ ਮਤਲਬ ਇੱਥੇ ਪਹੁੰਚ ਸਕਦੀ ਹੈ ਤਾਂ ਮਤਲਬ ਹਰ ਕੋਈ ਕਰ ਸਕਦਾ ਇੱਥੇ। ਕਿ ਮੈਨੂੰ ਉਮੀਦ ਨਹੀਂ ਸੀਗੀ, ਐਕਸਪੈਕਟ ਨਹੀਂ ਸੀਗਾ ਕਿ ਮੈਂ ਮਤਲਬ ਇਸ ਮੰਜ਼ਿਲ 'ਤੇ ਪਹੁੰਚ ਜਾਊਂਗਾ। ਬਟ ਜਿੱਦਾਂ ਮੈਂ ਤੁਹਾਨੂੰ ਕਿਹਾ ਕਿ ਬਲੈਸਿੰਗਸ ਪੇਰੈਂਟਸ ਦੀ, ਆਪਣੇ ਪਿੰਡ ਵਾਲਿਆਂ ਦੀ ਅਤੇ ਲਵਡ ਵਨਸ ਦੀ ਬਲੈਸਿੰਗ ਦੇ ਨਾਲ ਅੱਜ ਆਪਾਂ ਇੱਥੇ ਪਹੁੰਚੇ ਹਾਂ। ਅਤੇ ਹਾਂਜੀ।
ਓਕੇ।
ਇੱਕ ਮਿੰਟ। ਓਕੇ।
ਕੀ ਕਹਿਣਾ ਚਾਹੁੰਦੇ ਹੋ ਐਂਡ ਤੇ?
ਹਾਂਜੀ, ਮੈਂ ਆਪਣੇ ਯੰਗਸਟਰਸ ਨੂੰ ਇਹੀ ਕਹਿਣਾ ਚਾਹੁੰਦਾ ਜੀ ਆਪਣੇ, मंजिल उनकी होती है जिनके हौसलों में जान होती है। पंखों से कुछ नहीं होता जनाब, हौसले से उड़ान होती है।
ਸ਼ਾਬਾਸ਼।
ਓਕੇ।
ਕਿਆ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਵਿਸ਼ਨੂੰ ਤਿਵਾੜੀ ਜੀ।
ਜੀ, ਤੁਹਾਡੇ ਸਾਹਿਬ, ਤੁਹਾਡੇ ਬੇਟੇ ਨੇ ਵੱਡੀ ਉਪਲਬਧੀ ਵਿਦੇਸ਼ ਦੀ ਧਰਤੀ ਤੇ ਹਾਸਲ ਕੀਤੀ ਹੈ, ਕੀ ਕਹਿਣਾ ਚਾਹੁੰਦੇ ਹੋ, ਕਿਹੋ ਜਿਹਾ ਮਹਿਸੂਸ ਹੋ ਰਿਹਾ?
ਮੈਂ ਇਸ ਗੱਲ ਦਾ ਬੜਾ ਮਾਣ ਮਹਿਸੂਸ ਕਰਦਾ ਵੀ ਬੇਟਾ ਮੇਰੇ ਨੇ ਉੱਥੇ ਜੋ ਕਿ ਆਰਮੀ ਦੇ ਵਿੱਚ, Canadian ਆਰਮੀ ਵਿੱਚ ਲੈਫਟੀਨੈਂਟ ਦੀ ਪੋਸਟ 'ਤੇ ਹੋਇਆ ਤੇ ਮੈਨੂੰ ਬੜੀ ਖੁਸ਼ੀ ਹੈ ਇਸ ਗੱਲ ਦੀ। ਤੇ ਮੈਂ ਇਸ ਗੱਲ ਦਾ ਵੀ ਦੱਸਣਾ ਚਾਹੁੰਦਾ ਬਈ ਮੈਨੂੰ ਇਸ ਗੱਲ ਦੀ ਵੀ ਜ਼ਿਆਦਾ ਖੁਸ਼ੀ ਆ ਵੀ ਮੈਂ ਹਰ ਇੱਕ ਨੂੰ ਇਹ ਵੀ ਦੱਸ ਸਕਦਾ ਵੀ ਮੈਂ ਰੋਹਿਤ ਤਿਵਾੜੀ ਦਾ ਫਾਦਰ ਹਾਂ।
ਕਦੇ ਸੋਚਿਆ ਸੀਗਾ ਬੇਟਾ ਬਾਹਰ ਜਾਏਗਾ ਤੇ ਇਸ ਮੁਕਾਮ ਤੱਕ ਪਹੁੰਚੇਗਾ?
ਨਹੀਂ, ਮੈਂ ਤਾਂ ਇਹ ਕਦੀ ਵੀ ਨਹੀਂ ਸੋਚਿਆ ਸੀ ਵੀ ਮਤਲਬ ਐਡੀ ਵੱਡੀ ਪੋਸਟ ਇਹ ਹਾਸਲ ਕਰੂਗਾ ਜਾਂ ਇਹਦਾ ਇੱਧਰ ਨੂੰ ਮਨ ਹੈਗਾ, ਕਿਉਂਕਿ ਇਹ ਤਾਂ ਸਟੱਡੀ ਬੇਸ 'ਤੇ ਗਿਆ ਸੀਗਾ ਤੇ ਉੱਥੇ ਆਪਣਾ ਕੰਮ ਕਾਰ ਕਰਦਾ ਸੀਗਾ। ਤੇ ਜਿਹੜੇ ਤੁਹਾਨੂੰ ਦੱਸਿਆ, ਬੜੀ ਖੁਸ਼ੀ ਹੋਈ ਇਸ ਗੱਲ ਦੀ। ਓਕੇ।
ਕਿਆ ਨਾਮ ਹੈ ਤੁਹਾਡਾ?
ਰੇਨੂ ਤਿਵਾੜੀ।
ਇਹ ਕਿਆ ਲੱਗਦਾ ਰੋਹਿਤ ਤੁਹਾਡਾ?
ਮੇਰਾ ਬੇਟਾ।
ਠੀਕ ਹੈ। ਹਰ ਇੱਕ ਮਾਂ-ਬਾਪ ਦਾ ਸੁਪਨਾ ਹੁੰਦਾ ਹੈ ਕਿ ਉਹਨਾਂ ਦਾ ਬੱਚਾ ਜਦੋਂ ਵੱਡਾ ਹੁੰਦਾ ਹੈ, ਪਾਲਣ ਪੋਸ਼ਣ ਕੀਤਾ ਹੁੰਦਾ ਬਹੁਤ ਵਧੀਆ ਤਰੀਕੇ ਦੇ ਨਾਲ, ਸਹੀ ਸੰਗਤ ਦੇ ਵਿੱਚ ਰਵੇ, ਤਾਂ ਜੋ ਬੇਟੇ ਨੇ ਕਰਕੇ ਦਿਖਾਇਆ। ਫਿਰ ਕੀ ਕਹਿਣਾ ਚਾਹੁੰਦੇ ਹੋ?
ਬਿਲਕੁਲ, ਇਹ ਸ਼ੁਰੂ ਤੋਂ ਹੀ ਮਤਲਬ ਪੇਰੈਂਟਸ ਦਾ ਆਗਿਆਕਾਰੀ ਰਿਹਾ ਆ ਔਰ ਸਾਰੇ ਬੜਿਆਂ ਦਾ ਆਪਣੇ ਆਗਿਆਕਾਰੀ ਰਿਹਾ ਆ ਕਿ ਬਹੁਤ ਅੱਛਾ ਬੱਚਾ ਹੈ ਔਰ ਸਾਨੂੰ ਯਕੀਨ ਸੀ ਇੱਕ ਨਾ ਇੱਕ ਦਿਨ ਇਹ ਆਪਣੇ ਜੋ ਇਹਦੇ ਸੁਪਨੇ ਜ਼ਰੂਰ ਪੂਰੇ ਕਰੂਗਾ।
ਤੇ ਕਦੇ ਤੁਸੀਂ ਵੀ ਗਾਈਡ ਕਰਦੇ ਹੋ ਜਾਂ ਇਹ ਖੁਦ ਦਾ ਹੀ ਸੁਪਨਾ ਸੀ ਰੋਹਿਤ ਦਾ ਕਿ ਮੈਂ?
ਇਹਦਾ ਖੁਦ ਦਾ ਹੀ ਸੁਪਨਾ ਸੀ। ਇਹਨੇ ਸਾਨੂੰ ਤਾਂ ਸਰਪ੍ਰਾਈਜ਼ ਹੀ ਦਿੱਤਾ, ਸਾਨੂੰ ਤਾਂ ਬਿਲਕੁਲ ਵੀ ਆਈਡੀਆ ਵੀ ਨਹੀਂ ਸੀ ਕਿ ਇਹ ਇੱਧਰ ਵੀ ਤਿਆਰੀ ਕਰਦਾ ਪਿਆ ਹੈ, ਤਾਂ ਕਿਉਂਕਿ ਆਪਣਾ ਕੰਮਕਾਰ ਕਰਦਾ ਸੀ ਉੱਥੇ, ਆਪਣਾ ਸਾਰਾ ਕੁਝ ਸੈੱਟ ਸੀਗਾ। ਇਹ ਸਾਨੂੰ ਨਹੀਂ ਪਤਾ ਸੀ ਵੀ ਇਹ ਵੀ ਕੁਝ ਕਰ ਰਿਹਾ ਹੈ। ਇੱਕ ਸਾਨੂੰ ਗਿਫਟ ਹੀ ਮਿਲਿਆ ਇਹ ਤਾਂ, ਸਰਪ੍ਰਾਈਜ਼ ਗਿਫਟ।
ਤਾਂ ਜਦੋਂ ਪਤਾ ਲੱਗਿਆ ਤਾਂ ਫਿਰ ਘਰ 'ਚ ਕਿਹੋ ਜਿਹਾ ਮਾਹੌਲ ਸੀਗਾ?
ਘਰ ਤਾਂ ਖੁਸ਼ੀ ਦਾ ਮਾਹੌਲ ਹੀ ਹੋਣਾ ਸੀ, ਬਹੁਤ ਜ਼ਿਆਦਾ ਖੁਸ਼ੀ ਦਾ ਮਾਹੌਲ ਕਿ ਘਰ 'ਚ ਤਾਂ ਕੀ ਸਾਰੇ ਪਿੰਡ 'ਚ ਹੀ ਬਹੁਤ ਖੁਸ਼ੀ ਦਾ ਮਾਹੌਲ ਹੋ ਗਿਆ ਉਸ ਟਾਈਮ ਤੇ ਵੀ ਸਾਡਾ ਬੱਚਾ ਹੈ ਇਸ ਮੁਕਾਮ ਤੇ, ਉਹ ਵੀ ਫੋਰਨ ਕੰਟਰੀ 'ਚ ਜਾ ਕੇ ਪਹੁੰਚਿਆ। ਇਹ ਤਾਂ ਇੰਡੀਆ 'ਚ ਵੀ ਇੰਨਾ ਅਵੇਲੇਬਲ ਨਹੀਂ ਹੋ ਸਕਦਾ ਇੰਨੀ ਜਲਦੀ, ਤੇ ਇਸ ਕਰਕੇ ਸਾਰਿਆਂ ਨੂੰ ਬਹੁਤ ਪ੍ਰਾਊਡ ਹੈ ਇਹਦੇ ਤੇ।